ਸਤਿ ਸ਼੍ਰੀ ਅਕਾਲ ਦੋਸਤੋ, ਮੈਂ Dharma Haryau Rang Punjab De YouTube channel ਤੋਂ। ਅੱਜ ਮੇਰੇ ਨਾਲ ਨੇ ਜ਼ਿਲ੍ਹਾ ਮਾਨਸਾ ਦੀ ਧਰਤੀ ਧਰਤੀ ਮਾਲਵੇ ਦੀ ਉਹ ਧਰਤੀ ਜਿੱਥੇ ਵੱਡੇ ਵੱਡੇ ਕਬੱਡੀ ਦੇ ਮਹਾਕੁੰਭ ਜੋ ਕਰਵਾਏ ਜਾਂਦੇ ਨੇ, ਉਹਨਾਂ ਦੇ ਵਿੱਚੋਂ ਹੀ ਇੱਕ ਕਬੱਡੀ ਕੱਪ ਹੁੰਦਾ ਹੈ ਬੱਛੋਆਣੇ ਦੀ ਧਰਤੀ ਤੇ, ਪਿੰਡ ਬੱਛੋਆਣਾ ਜ਼ਿਲ੍ਹਾ ਮਾਨਸਾ ਦੀ ਧਰਤੀ। ਧੰਨ ਧੰਨ ਬਾਬਾ ਥੰਮਣ ਸਿੰਘ ਸਪੋਰਟਸ ਕਲੱਬ ਦੇ ਵੱਲੋਂ ਹਰ ਸਾਲ ਜਿੱਥੇ ਚੌਦਾਂ, ਪੰਦਰਾਂ ਤੇ ਸੋਲਾਂ ਜਨਵਰੀ ਨੂੰ ਰੌਣਕ ਲਾਈ ਜਾਂਦੀ ਹੈ। ਇਲਾਕੇ ਦੇ ਲੋਕਾਂ ਦੇ ਵਿੱਚ ਵੀ ਜਿਵੇਂ ਨਾ ਕਿਸੇ ਨੇ ਨਾਨਕਾ ਮੇਲੇ ਦੇ ਵਿੱਚ ਜਾਣਾ ਹੁੰਦਾ, ਪਹਿਲਾ ਵਿਆਹ ਆਉਂਦਾ, ਉਸੇ ਤਰ੍ਹਾਂ ਇਸ ਖੇਡ ਮੇਲੇ ਦੀ ਉਡੀਕ ਰਹਿੰਦੀ ਹੈ। ਸੋ ਹੁਣ ਮੇਰੇ ਨਾਲ ਨੇ ਸਾਡੇ ਧੰਨ ਧੰਨ ਬਾਬਾ ਥੰਮਣ ਸਿੰਘ ਸਪੋਰਟਸ ਕਲੱਬ ਦੇ ਅਹੁਦੇਦਾਰ ਵੀਰ। ਆਓ ਫਿਰ ਆਪਾਂ ਉਹਨਾਂ ਤੋਂ ਪੁੱਛਦੇ ਹਾਂ ਕਿ ਕਿਸ ਤਰ੍ਹਾਂ ਚੱਲ ਰਹੀਆਂ ਨੇ ਤਿਆਰੀਆਂ ਤੇ ਕੀ ਕੁਝ ਹੋਣ ਵਾਲਾ ਇਸ ਸਾਲ ਇਸ ਖੇਡ ਮੇਲੇ ਤੇ। ਹਾਂਜੀ ਬਾਈ ਬਾਬਾ ਸਿੰਘ ਜੀ ਬੱਛੋਆਣਾ ਸਾਹਿਬ, ਸਾਡੇ ਚੈਨਲ ਦੇ ਵੱਲੋਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ, ਸਾਡੇ ਸਾਰੇ ਕਲੱਬ ਵੱਲੋਂ, ਧੰਨ ਧੰਨ ਬਾਬਾ ਥੰਮਣ ਸਿੰਘ ਸਪੋਰਟਸ ਕਲੱਬ ਵੱਲੋਂ ਜੀ। Dharma Haryau ਜੀ ਆਏ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ, ਇਸ ਵਾਰ ਅਸੀਂ ਪੂਰੀਆਂ ਤਿਆਰੀ ਚੱਲ ਰਹੀਆਂ ਨੇ ਟੂਰਨਾਮੈਂਟ ਨੂੰ ਲੈ ਕੇ ਜੀ। ਚੌਦਾਂ, ਪੰਦਰਾਂ, ਸੋਲਾਂ ਸਾਡੀ ਡੇਟ ਹੋਊਗੀ ਜੀ ਟੂਰਨਾਮੈਂਟ ਦੀ। ਇਹਦੇ ਵਿੱਚ ਅਸੀਂ ਨੇ ਓਪਨ ਦਾ ਪਹਿਲਾ ਨਾਮ ਲੱਖ ਰੁਪਇਆ ਰੱਖਿਆ ਜੀ ਅਤੇ ਦੂਸਰਾ ਨਾਮ ਇਕਹੱਤਰ ਹਜ਼ਾਰ ਰੁਪਇਆ ਜੀ। ਅਤੇ ਜੀ ਬੈਸਟਾਂ ਨੂੰ ਰੱਖੇ ਨੇ ਅਸੀਂ ਨੇ ਇਕਤਾਲੀ ਇਕਤਾਲੀ ਹਜ਼ਾਰ ਰੁਪਇਆ ਜੀ। ਇਹਦੇ ਵਿੱਚ ਐਂ ਹੁੰਦਾ ਨਾ ਜੀ, ਪਹਿਲਾਂ ਮੋਟਰਸਾਈਕਲ ਵੀ ਰੱਖ ਦਿੰਦੇ ਸੀਗੇ ਜਾਂ ਕੁਛ ਹੋਰ ਵੀ। ਸਾਡਾ ਪੈਸੇ ਰੱਖਣ ਦਾ ਮਤਲਬ ਇਹ ਆ ਜੀ, ਸਾਰੇ ਖਿਡਾਰੀਆਂ ਤੋਂ ਸਲਾਹ ਲੈਤੀ ਵੀ ਤੁਹਾਡੀ ਰਾਤ ਨੂੰ ਟੂਰਨਾਮੈਂਟ ਲੇਟ ਨਿਬੜਦੇ ਆ ਜੀ, ਵੀ ਜਾਣ ਨੂੰ ਧੁੰਦ ਦਾ ਟਾਈਮ ਹੁੰਦਾ ਤਾਂ ਔਖਾ ਹੁੰਦਾ ਕੋਈ ਸਾਧਨ ਲੈ ਕੇ ਆਉਣਾ, ਜਾਂ ਰਸਤੇ ਨੂੰ ਪੈਟਰੋਲ ਬੰਦ ਹੋ ਜਾਂਦੇ ਹੈਗੇ, ਉਹਨੂੰ ਦਿੱਕਤ ਆਉਂਦੀ ਕਿ ਕਈ ਤਰੀਕੇ ਦੀਆਂ, ਜਾਂ ਕੋਈ ਜੁਆਇੰਟ ਖਿਡਾਰੀ ਬੈਸਟ ਰੇਡਰ ਜਾਂ ਬੈਸਟ ਸਟਾਪਰ ਨਿਕਲਦੇ ਨੇ, ਤਾਂ ਉਹਨਾਂ ਵਿੱਚ ਪੈਸਿਆਂ ਦਾ ਇਕਤਾਲੀ ਹਜ਼ਾਰ ਤਾਂ ਰੱਖਿਆ ਤੋਂ ਵੰਡ ਦਾ ਸਹੀ ਤਰੀਕੇ ਨਾਲ ਹੋ ਸਕੇ।
ਜੀ। ਸੋ ਬਹੁਤ ਬਹੁਤ ਧੰਨਵਾਦ ਬਾਬਾ ਸਿੰਘ ਜੀ। ਸੋ ਹੁਣ ਮੇਰੇ ਨਾਲ ਨੇ ਬਾਈ ਮਲਕੀਤ ਸਿੰਘ ਜੀ ਤੇ ਸੁਖਵਿੰਦਰ ਸਿੰਘ ਜੀ ਬਿੱਲੀ, ਜੋ ਕਿ ਕਲੱਬ ਦੇ ਪ੍ਰਧਾਨ ਨੇ। ਹਾਂਜੀ ਬਾਈ ਜੀ, ਜਿਸ ਤਰ੍ਹਾਂ ਆਪਣੇ ਇਲਾਕੇ ਦੇ ਵਿੱਚ ਕਹਿ ਲਈਏ, ਪੰਜਾਬ ਦੇ ਹੋਰ ਖਿੱਤਿਆਂ ਦੇ ਵਿੱਚ ਵੀ ਜਿਹੜੇ ਟੂਰਨਾਮੈਂਟ ਨੇ ਰਾਤ ਨੂੰ ਅੱਧੀ ਅੱਧੀ ਰਾਤ ਤੱਕ ਹੁੰਦੇ ਨੇ, ਉਸ ਕਰਕੇ ਬੜੇ ਦਰਸ਼ਕ ਜਿਹੜੇ ਅਸਲੀ ਕਬੱਡੀ ਦੇ ਆਸ਼ਕ ਨੇ ਉਹ ਆਪੋ ਆਪਣੇ ਘਰਾਂ ਨੂੰ ਤੁਰ ਜਾਂਦੇ ਨੇ। ਸੋ ਤੁਹਾਡਾ ਕੀ ਪਲਾਨ ਹੈ ਕਿ ਜਿਹੜਾ ਟੂਰਨਾਮੈਂਟ ਹੈ ਆਪਾਂ ਉਹਨੂੰ ਸਹੀ ਤਰੀਕੇ ਨਾਲ ਸਹੀ ਟਾਈਮ ਤੇ ਨੇਪਰੇ ਚਾੜੀਏ?
ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਧੰਨ ਧੰਨ ਬਾਬਾ ਥੰਮਣ ਸਿੰਘ ਸਪੋਰਟਸ ਕਲੱਬ ਪਿੰਡ ਬੱਛੋਆਣਾ ਸਮੂਹ ਨਗਰ ਨਿਵਾਸੀਆਂ ਦੇ ਬੱਚਾ ਬੱਚੀ ਦੇ ਸਹਿਯੋਗ ਦੇ ਨਾਲ ਇਕਤਾਲੀਵਾਂ ਸ਼ਾਨਦਾਰ ਕਬੱਡੀ ਕੱਪ ਕਰਾਇਆ ਜਾ ਰਿਹਾ ਹੈ। ਜਿਵੇਂ ਸਾਡੇ ਬਾਵੇ ਵੀਰ ਨੇ, ਸਾਰੀ ਸਾਡੀ ਸਮੁੱਚੀ ਟੀਮ, ਸੁਖਵਿੰਦਰ ਸਿੰਘ ਬਿੱਲੀ ਕਲੱਬ ਦਾ ਪ੍ਰਧਾਨ, ਸਾਰੇ ਸਾਡੇ ਛੋਟੇ ਵੱਡੇ ਵੀਰ ਸਤਿਕਾਰਯੋਗ ਸਾਡੇ ਨਾਲ ਨੇ। ਧਰਮਾ ਜਿਹੜੀ ਟੂਰਨਾਮੈਂਟ ਛੇਤੀ ਸਮਾਪਤੀ ਦੀ ਗੱਲ ਹੈ, ਜੇ ਸਾਨੂੰ ਟੀਮਾਂ ਨੇ ਸਾਥ ਦਿੱਤਾ, ਗਿਆਰਾਂ ਵਜੇ ਨੂੰ ਐਂਟਰ ਹੁੰਦੀਆਂ ਨੇ, ਤਾਂ ਅਸੀਂ ਸਾਰਾ ਸਮੁੱਚਾ ਕਲੱਬ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਟੂਰਨਾਮੈਂਟਾਂ ਦੀ ਸੱਤ ਅੱਠ ਵਜੇ ਨੂੰ ਸਮਾਪਤੀ ਕਰਨ ਦੀ ਕੋਸ਼ਿਸ਼ ਕਰਾਂਗੇ। ਜੇ ਟੀਮਾਂ ਲੇਟ ਹੁੰਦੀਆਂ ਨੇ ਫਿਰ ਇਹ ਨਾ ਕਲੱਬ ਦੇ ਸਾਰੇ ਹੈ ਨਾ ਨਗਰ ਦੇ ਸਾਰੇ ਹੈ।
ਜੀ ਬਿਲਕੁਲ ਜੀ।
ਅਤੇ ਐਤਕੀ ਅਸੀਂ ਨਵਾਂ ਇਕਤਾਲੀ ਇਕਤਾਲੀ ਹਜ਼ਾਰ ਰੁਪਈਆ ਜੋ ਤੁਹਾਨੂੰ ਬਾਬਾ ਜੀ ਨੇ ਦੱਸਿਆ, ਉਹ ਇਸ ਕਰਕੇ ਅਸੀਂ ਰੱਖਿਆ, ਖਿਡਾਰੀਆਂ ਦੀ ਰਾਏ ਲਈ, ਉਹ ਕਹਿੰਦੇ ਵੀ ਰਾਤ ਨੂੰ ਦਸ ਗਿਆਰਾਂ ਵੱਜ ਜਾਂਦੇ ਨੇ, ਸਾਨੂੰ ਮੋਟਰਸਾਈਕਲ ਸੰਦ ਜਿਹੜਾ ਕੋਈ ਵਹੀਕਲ ਹੁੰਦਾ ਲਿਜਾਣ ਦੀ ਔਖ ਆਉਂਦੀ ਹੈ, ਦਿੱਕਤ ਆਉਂਦੀ ਹੈ।
ਦਿੱਕਤ ਆਉਂਦੀ ਹੈ ਜੀ। ਜੀ ਬਿਲਕੁਲ ਜੀ। ਸੋ ਦੋਸਤੋ, ਇਹ ਆਪਣਾ ਵੀ ਫਰਜ਼ ਬਣਦਾ ਸਾਰੇ ਖਿਡਾਰੀਆਂ ਦਾ, ਕਿਉਂਕਿ ਜਿਸ ਤਰ੍ਹਾਂ ਕਬੱਡੀ ਦੇ ਹੁਣ ਮੈਚ ਘੱਟ ਕਈ ਥਾਂ ਤੇ ਜਗਰਾਤਿਆਂ ਵਾਲਾ ਕੰਮ ਹੋ ਜਾਂਦਾ, ਸਾਰੀ ਸਾਰੀ ਰਾਤ ਕਬੱਡੀ, ਅੱਧੀ ਅੱਧੀ ਰਾਤ ਤੱਕ ਕੋਈ ਕਬੱਡੀ ਨਹੀਂ, ਕਬੱਡੀ ਇਸ ਤਰੀਕੇ ਨਾਲ ਕਬੱਡੀ ਉੱਪਰ ਨਹੀਂ, ਕਬੱਡੀ ਥੱਲੇ ਆ ਰਹੀ ਹੈ। ਸੋ ਆਪਣਾ ਸਾਰਿਆਂ ਦਾ ਹੀ ਫਰਜ਼ ਬਣਦਾ ਕਿ ਜੇ ਕਬੱਡੀ ਬਾਰੇ ਕੁਝ ਕਰਨਾ ਤਾਂ ਉਹਦੇ ਵਾਸਤੇ ਸਾਨੂੰ ਅਸੂਲ ਬਣਾਉਣੇ ਪੈਣਗੇ ਤੇ ਸਾਰਿਆਂ ਨੂੰ ਉਹਨਾਂ ਅਸੂਲਾਂ ਦੇ ਉੱਤੇ ਖਰੇ ਉਤਰਨਾ ਪਊਗਾ। ਸੋ ਜਿਸ ਤਰ੍ਹਾਂ ਸਾਡੇ ਭਰਾਵਾਂ ਦੀ ਕੋਸ਼ਿਸ਼ ਹੈ, ਤਾਂ ਖਿਡਾਰੀ ਵੀਰੋ ਸਾਡੇ ਵੱਲੋਂ ਵੀ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਸਮੇਂ ਸਿਰ ਆ ਕੇ ਆਪਣੀਆਂ ਟੀਮਾਂ ਐਂਟਰ ਕਰਵਾਓ ਤਾਂ ਕਿ ਆਪਾਂ ਸਹੀ ਟਾਈਮ ਦੇ ਨਾਲ ਮੈਚਾਂ ਦੀ ਸਮਾਪਤੀ ਕਰੀਏ ਤੇ ਦਰਸ਼ਕ ਵੀਰ ਵੀ ਕਬੱਡੀ ਦਾ ਆਨੰਦ ਮਾਣ ਕੇ ਟਾਈਮ ਦੇ ਨਾਲ ਆਪੋ ਆਪਣੇ ਘਰਾਂ ਨੂੰ ਜਾਣ। ਸੋ ਸੁਖਵਿੰਦਰ ਬਾਈ ਜੀ, ਇੱਕ ਤੁਸੀਂ ਇਹ ਦੱਸੋ ਵੀ ਤੁਹਾਡਾ ਜਿਹੜਾ ਲੰਗਰ ਦਾ ਪ੍ਰੋਗਰਾਮ ਹੈ ਉਹ ਕਿਸ ਤਰ੍ਹਾਂ ਦਾ ਹੁੰਦਾ ਜੀ?
ਲੰਗਰ ਦਾ ਜਿਹੜਾ ਜੀ ਸਾਡੇ ਧੰਨ ਧੰਨ ਬਾਬਾ ਥੰਮਣ ਸਿੰਘ ਸਪੋਰਟਸ ਕਲੱਬ ਕਿਰਪਾ ਹੈਗੀ ਸਾਰੇ ਨਗਰ ਦੀ ਅਤੇ ਬਾਬਾ ਥੰਮਣ ਸਿੰਘ ਜੀ ਡੇਰਾ ਮੰਜੀ ਸਾਹਿਬ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਵਧੀਆ ਲੰਗਰ ਦਾ ਪ੍ਰਬੰਧ ਹੈ ਅਤੇ ਬਾਬਾ ਕਰਮਚੰਦ ਜੀ ਮਲਕਪੁਰੀ ਵਾਲੇ ਸਵਰਗਵਾਸੀ, ਉਹਨਾਂ ਵੱਲੋਂ ਦੁੱਧ ਘਿਓ ਦਾ ਲੰਗਰ ਹਰ ਸਾਲ ਲਾਇਆ ਜਾਂਦਾ, ਇਸ ਸਾਲ ਵੀ ਲਾਇਆ ਜਾਏਗਾ।
ਹਾਂਜੀ ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਇਹ ਸਾਰੀ ਸੰਗਤ ਦਾ, ਸਾਰੇ ਸਾਡੇ ਕਲੱਬ ਵਾਲੇ ਸੇਵਾਦਾਰ ਵੀਰ ਨੇ, ਕਿਉਂਕਿ ਮੈਂ ਪਹਿਲਾਂ ਕਿਹਾ ਸੀ ਕਿਸੇ ਪ੍ਰਧਾਨ ਦਾ ਨਾਮ ਤਾਂ ਕਹਿੰਦੇ ਨਹੀਂ, ਸਾਡੇ ਕਲੱਬ ਦੇ ਵਿੱਚ ਸਾਰੇ ਹੀ ਸੇਵਾਦਾਰ ਨੇ ਤੇ ਸੇਵਾਦਾਰ ਬਣ ਕੇ ਹੀ ਕੰਮ ਕਰਦੇ ਨੇ। ਸੋ ਦੋਸਤੋ, ਆਓ ਆਪਾਂ ਇਸ ਕਲੱਬ ਦਾ ਸਾਥ ਦਈਏ ਤੇ ਸੋਲਾਂ ਜਨਵਰੀ ਨੂੰ ਆਉਣ ਵਾਲੇ ਕਬੱਡੀ ਕੱਪ ਤੇ ਹੁੰਮ ਹਮਾ ਕੇ ਪੁੱਜੀਏ। ਤੇ ਖਿਡਾਰੀ ਵੀਰੋ ਤੁਸੀਂ ਜ਼ਰੂਰ ਟਾਈਮ ਨਾਲ ਆ ਜਾਣਾ। ਤੇ ਉਹ ਬਾਕੀ ਜਿਹੜੇ ਹੋਰ ਕਿਹੜੇ ਕਿਹੜੇ ਵਜਨ ਨੇ ਜੀ ਆਪਣੇ?
ਆਪਣੇ ਜੀ ਓਪਨ ਅੱਸੀ ਕਿੱਲੋ, ਚੌਂਹਠ ਕਿੱਲੋ, ਅਠਵੰਜਾ ਕਿੱਲੋ, ਪੰਤਾਲੀ ਕਿੱਲੋ।
ਜੀ ਜੀ ਜੀ।
ਓਪਨ ਦੇ ਬੈਸਟ ਰੇਡਰ ਨੂੰ ਤੁਹਾਨੂੰ ਮੈਂ ਦੱਸਿਆ ਪਹਿਲਾਂ ਵੀ ਇਕਤਾਲੀ ਇਕਤਾਲੀ ਹਜ਼ਾਰ, ਅੱਸੀ ਕਿੱਲੋ ਦੇ ਬੈਸਟ ਰੇਡਰ ਤੇ ਸਟਾਪਰ ਨੂੰ ਐਲ ਸੀ ਡੀਆਂ ਨਾਲ ਸਨਮਾਨਿਤ ਕਰਿਆ ਜਾਏਗਾ।
ਹੂੰ ਜੀ
ਬਾਕੀ ਜਿਹੜੇ ਦੂਸਰੇ ਵਜਨ ਨੇ ਉਹਨਾਂ ਵਿੱਚ ਆਪਾਂ ਸ਼ਾਨਦਾਰ ਕੱਪ ਦੇ ਕੇ ਸਨਮਾਨ ਕਰਾਂਗੇ ਜੀ।
ਜੀ। ਸੋ ਇੱਕ ਵਾਰੀ ਫੇਰ ਮੇਰੇ ਵੱਲੋਂ ਸਾਰੇ ਕਲੱਬ ਵਾਲੇ ਵੀਰਾਂ ਦਾ, ਅਹੁਦੇਦਾਰ ਵੀਰਾਂ ਦਾ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਜੀ।